ਕੀ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਮਰਜੀਤ ਸਿੰਘ ਹੈ, ਮੈਂ ਪਿੰਡ ਮਠੌਲ ਦਾ ਰਹਿਣ ਵਾਲਾ, ਕਮਾਲਪੁਰ।
ਕੀ ਘਟਨਾ ਕੀ ਹੋਈ ਜੀ?
ਘਟਨਾ ਇਦਾਂ ਹੀ, ਇੱਥੋਂ ਜਾ ਰਹੇ ਹਾਂ, ਪਿੰਡ ਤੋਂ ਜਾ ਰਹੇ ਸੀ ਸੇਚਨ। ਸੇਚਨ ਜਾ ਰਹੇ ਤੇ ਅੱਗੇ ਰਸਤੇ 'ਚ ਟਿੱਪਰ ਖੜਾ ਸੀਗਾ। ਟਿੱਪਰ ਦੇ ਅੱਗੇ ਮੋਟਰਸਾਈਕਲ ਨੇ ਕੱਟ ਮਾਰਿਆ ਤੇ ਉਹ ਮੋਟਰਸਾਈਕਲ ਨਿਕਲ ਗਿਆ। ਮੈਂ ਬਚਾਉਣ ਲੱਗਿਆ, ਬ੍ਰੇਕ ਮਾਰੀ ਤੇ ਲਾਗੇ ਖੱਡਾ ਸੀ ਤੇ ਰੋਡ ਟੁੱਟਿਆ ਹੋਇਆ ਸੀ, ਨਾਲ ਹੀ ਉਹ ਫਿਰ ਬ੍ਰੇਕ ਮਾਰਨਾ ਗੱਡੀ ਪਲਟ ਗਈ। ਕੋਈ ਸਵਾਰੀਆਂ ਘਬਰਾ ਗਈਆਂ, ਘਬਰਾਉਣ ਨਾਲ ਫਿਰ
ਕਿੰਨੀਆਂ ਸਵਾਰੀਆਂ ਸੀ?
10 12 ਸੀ, 12।
ਇੱਥੇ ਕਿੱਥੋਂ ਆਏ ਸੀ ਤੇ ਕਿੱਧਰ ਨੂੰ ਜਾ ਰਹੇ ਸੀ?
ਅਸੀਂ ਇੱਥੇ ਰੈਲੀ 'ਚ ਆਏ ਸੀਗੇ, ਰੈਲੀ 'ਚ ਆਏ ਸੀ, ਰੈਲੀ ਤੋਂ ਵਾਪਸ ਜਾ ਰਹੇ ਸੀ।
ਹਾਲਤ ਕਿੱਦਾਂ ਦੀ ਹੈ ਸਵਾਰੀ?
ਹਾਂ, ਠੀਕ ਹੈ, ਹਾਂ, ਸੱਟ ਇੱਕ ਅੱਧੇ ਤੇ ਲੱਗੀ, ਥੋੜੀ ਬਾਹਰ ਲੱਗੀ ਹੈ।
ਕੋਈ ਜ਼ਿਆਦਾ ਸੱਟ ਵੀ? ਕਿੰਨੇ ਕਿੰਨੇ ਜਣੇ ਸਵਾਰ ਸੀ?
15 ਕੁ ਜਣੇ, 15 ਕੁ ਜਣੇ।
ਭਾਜੀ, ਕੀ ਤੁਹਾਡਾ ਨਾਮ, ਕਿੱਥੋਂ ਰਹਿਣ ਵਾਲੇ ਹੋ?
ਮੇਰਾ ਪਿੰਡ ਤਲਵੰਡੀ ਪਾਈ ਆ।
ਨਾਮ ਕੀ ਹੈ?
ਜੋਗਿੰਦਰ ਸਿੰਘ ਆ।
ਇਹ ਜਦੋਂ ਘਟਨਾ ਹੋਈ, ਤੁਸੀਂ ਜਾਂਦੇ ਪਏ ਸੀ ਰੋਡ ਤੇ?
ਨਹੀਂ, ਇਹ ਪਲਟੀ ਹੋਇਆ ਹੋਈ ਸੀ। ਜਦੋਂ ਅਸੀਂ ਆਉਂਦੇ ਸੀਗੇ ਤੇ ਪਲਟੀ ਹੋਈ ਸੀ ਉਸ ਟਾਈਮ ਗੱਡੀ।
ਕਿੰਨੇ ਕੁ ਜਣੇ ਸੀਗੇ?
ਇਹ ਹੈਗੇ ਸੀਗੇ 10 15 ਬੰਦੇ।
ਸਾਰੇ ਸੱਟਾਂ ਲੱਗੀਆਂ ਹੋਈਆਂ?
ਸੱਟਾਂ ਵਾਹਵਾ ਲੱਗੀਆਂ ਹੋਈਆਂ। ਉਦਾਂ ਜਾਨ ਹੈ ਨਹੀਂ ਕੋਈ ਕਿਸੇ ਦਾ ਵੀ, ਠੀਕ ਠਾਕ ਆ। ਹਾਂ ਯਾਰ, ਰਗੜਾ ਰੁਗੜਾ ਹੀ ਆ।
ਜਾਨੀ ਨੁਕਸਾਨ ਤੋਂ ਬਚਾਅ?
ਜਾਨੀ ਤੋਂ ਨਹੀਂ ਹੈ, ਨਹੀਂ।
ਪਤਾ ਲੱਗਾ ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਇਧਰੋਂ ਜਾਂਦੇ ਸੀ ਸੁਲਤਾਨਪੁਰੋਂ, ਕਿਉਂ ਮੂੰਹ ਇੱਧਰ ਸੀ ਨਾ ਗੱਡੀ ਦਾ, ਅਸੀਂ ਉਧਰੋਂ ਆਉਣ ਡੇ ਸੀਗੇ।
ਤੇ ਤੁਸੀਂ ਕਪੂਰਥਲੇ ਵੱਲੋਂ ਆਉਂਦੇ?
ਅਸੀਂ ਕਪੂਰਥਲੇ ਵੱਲੋਂ ਆਉਂਦੇ ਸੀ।
ਤੇ ਹੁਣ ਮੌਕੇ ਤੇ ਤੁਸੀਂ ਹਸਪੀਟਲ ਤੁਸੀਂ ਲੈ ਕੇ ਪਹੁੰਚੇ ਹੋ?
ਨਾ ਫਿਰ ਨਾਲ ਇਹਨੂੰ ਕਿਹਾ, ਡਰਾਈਵਰ ਨੂੰ ਕਿਹਾ ਵੀ ਚੱਲ ਲੈ ਕੇ ਜਾ ਉਹਨਾਂ ਨੂੰ। ਮੈਂ ਵੀ ਇਹ ਤਾਂ ਇੱਥੇ ਪਏ ਆ ਵਿਚਾਰੇ, ਗਰਮੀ ਹੈਗੀ ਆ।
ਹੁਣ ਬੱਚੇ
ਕਾਰਨ ਕੀ ਲੱਗਦਾ ਘਟਨਾ?
ਹਾਂਜੀ?
ਕੀ ਕਾਰਨ ਲੱਗਦਾ?
ਇਹ ਦੇਖੋ ਹੁਣ ਕਿੱਦਾਂ ਵਾਇਰਸ ਇਹਦਾ ਮੇਰੇ ਹਿਸਾਬ ਨਾਲ ਆਊਟ ਹੋ ਗਿਆ।
ਬੈਲੈਂਸ ਆਊਟ ਹੋ ਗਿਆ।
ਆ ਉਹ ਬਣਦਾ ਸੀ ਨਾ, ਰੋਡ ਬਣਡਿਆ ਵਾ, ਉਸੇ ਟਿੱਪਰ ਵੀ ਖੜੇ ਸੀ ਤੇ ਆਪਣੇ ਤੋਂ ਪਹਿਲਾਂ ਜਾਣ ਕੇ ਹੋਇਆ ਹੋਇਆ ਸੀਗਾ।
ਤੁਸੀਂ ਮੌਕੇ ਤੇ ਨਹੀਂ ਦੇਖਿਆ?
ਨਹੀਂ, ਨਹੀਂ, ਮੌਕੇ ਤੇ ਨਹੀਂ।
ਡਿੱਗੇ ਹੋਏ ਆ ਕੇ ਚੱਕੇ ਆ?
ਹਾਂ, ਆਣ ਕੇ ਚੱਕਿਆ ਇਹਨਾਂ ਨੂੰ ਜ਼ਰੂਰ। ਅਸੀਂ ਮੌਕੇ ਤੇ ਨਹੀਂ ਅਸੀਂ।
ਸਾਹਮਣੇ ਆਇਆ, ਕਿੱਥੋਂ ਦੀ ਘਟਨਾ ਹੈ ਤੇ ਕੀ ਹੈ ਪੂਰਾ ਮਾਮਲਾ?
ਰੋਡ ਸਾਈਡ ਐਕਸੀਡੈਂਟ ਸਾਡੇ ਕੋਲ ਤਕਰੀਬਨ 4:45 ਵਜੇ ਸਾਡੇ ਕੋਲ ਆਏ ਆ। ਪਤਾ ਲੱਗਾ ਸੀ ਕਿ ਛੋਟੇ ਹਾਥੀ ਵਿੱਚ ਜਾ ਰਹੇ ਸੀਗੇ ਸੁਲਤਾਨਪੁਰ ਲੋਧੀ ਤੋਂ, ਅੱਗੇ ਜਾ ਕੇ ਸ਼ਾਇਦ ਕੋਈ ਜਾਨਵਰ ਆ ਗਿਆ ਜਾਂ ਕੁੱਤਾ ਆ ਗਿਆ, ਸੰਤੁਲਨ ਵਿਗੜ ਗਿਆ ਤੇ ਉਹ ਛੋਟਾ ਹਾਥੀ ਪਲਟ ਗਿਆ ਸੀ ਤੇ ਸਾਡੇ ਕੋਲ ਆਏ ਸੀ। ਉਹਨਾਂ ਵਿੱਚੋਂ ਇੱਕ ਜ਼ਿਆਦਾ ਸੀਰੀਅਸ ਸੀਗਾ, ਉਹ ਇਮੀਡੀਏਟਲੀ ਅਸੀਂ ਰੈਫਰ ਕਰਤਾ। ਉਸ ਤੋਂ ਬਾਅਦ ਸਾਰਿਆਂ ਦਾ ਅਸੀਂ ਇਲਾਜ ਕਰਕੇ ਜਿਹੜੇ ਜਿਹੜੇ ਵਿੱਚ ਸੱਟ ਲੱਗਦੀ ਸੀ ਵੀ ਸਿਰ ਦੀ ਸੱਟ ਆ ਜਾਂ ਗੰਭੀਰ ਹੈਗਾ ਸੀ, ਉਹਨਾਂ ਨੂੰ ਰੈਫਰ ਕਰ ਦਿੱਤਾ। ਬਾਕੀ ਜਿਹੜੇ ਸਾਡੇ ਕੋਲ ਹੈਗੇ ਆ, ਉਹਦਾ ਇਲਾਜ ਚੱਲ ਰਿਹਾ ਜੀ।
ਕੁੱਲ ਕਿੰਨੇ ਜਣੇ ਜ਼ਖਮੀ ਹੋਏ ਇਹਦੇ ਵਿੱਚ?
ਸਾਡੇ ਕੋਲ 13 ਬੰਦੇ ਆਏ ਸੀ, ਵਿੱਚ ਹੀ ਲੇਡੀ ਸੀਗੀਆਂ, ਵਿੱਚ ਹੀ ਜੈਂਟ ਸੀ।
ਤੇ ਕਿੰਨੇ ਜਣੇ ਕੋਲ ਰੈਫਰ ਹੋਏ?
ਉਹਨਾਂ ਵਿੱਚੋਂ ਛੇਆਂ ਨੂੰ ਅਸੀਂ ਰੈਫਰ ਕੀਤਾ ਸੱਟਾਂ ਦੇ ਆਧਾਰ ਤੇ। ਦੋ ਲੇਡੀਜ਼ ਸੀਗੀਆਂ, ਉਹਨਾਂ ਦੇ ਘਰ ਦੇ ਰੈਫਰ ਹੋਏ ਸੀ, ਉਹਨਾਂ ਨੇ ਵੀ ਆਪਣੀ ਰਿਕੁਐਸਟ ਤੇ ਸਾਡੇ ਕੋਲ ਰੈਫਰ ਹੋਏ।
ਘਟਨਾ ਵਾਪਰੀ ਕਿੱਥੇ ਗਈ?
ਦੱਸਣ ਮੁਤਾਬਕ ਜਿਹੜਾ ਸੁਲਤਾਨਪੁਰ ਲੋਧੀ ਤੋਂ ਡਿੰਗਾ ਪੁਲ ਹੈ ਨਾ, ਉੱਥੇ ਬਾਹਰ ਨਿਕਲਦੇ ਸਾਰ ਕਿਤੇ ਇਹਨਾਂ ਦੇ ਹਾਦਸਾ ਹੋਇਆ।
ਇਸ ਨਾਲ ਟੱਕਰ ਹੋਈ ਹੈ ਜੀ?
ਨਹੀਂ, ਆਪਣੇ ਆਪ ਹੀ ਸੰਤੁਲਨ ਵਿਗੜਿਆ ਤੇ ਉਹ ਪਲਟ ਗਿਆ।